ਸ਼੍ਰੀ ਅਕਾਲ ਦੋਸਤੋ, welcome to my new vlog. ਮੈਂ ਦੱਸਣਾ ਚਾਹਨਾ ਕਿ ਅਸੀਂ ਆ ਗਏ ਹਾਂ ਸ਼ਹੀਦਾਂ ਦੀ ਧਰਤੀ ਤੇ ਸਰਹੰਦ। ਇਸ ਟਾਈਮ ਮੈਂ ਖੜ੍ਹਿਆ gurudwara ਜੋਤੀ ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਰੀਰਾਂ ਦਾ ਸੰਸਕਾਰ ਹੋਇਆ ਸੀ। ਤੇ ਹੁਣ ਅਸੀਂ ਅੰਦਰ ਦਰਸ਼ਨ ਕਰਾਂਗੇ gurudwara ਸ਼੍ਰੀ ਜੋਤੀ ਸਰੂਪ ਸਾਹਿਬ ਦੇ। ਲੇਕਿਨ ਮਾਫ ਕਰਨਾ, ਇਹ ਸ਼ਹੀਦਾਂ ਦੀ ਧਰਤੀ ਦੇ ਜਿਹੜੇ ਇੱਥੇ ਆਏ ਆ ਸਰਹੰਦ, ਇੱਥੇ ਮੈਂ ਤੁਹਾਨੂੰ ਜਲਦੀ ਜਲਦੀ ਦਰਸ਼ਨ ਕਰਾਵਾਂਗਾ ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੈ, ਮੇਰੀ ਟ੍ਰੇਨ ਆਉਣ ਵਾਲੀ ਹੈ, ਮੇਰੇ ਕੋਲ 1 ਹੀ ਘੰਟੇ ਦਾ ਸਫ਼ਰ ਹੈ। ਤੇ ਚਲੋ ਕਰਨੇ ਆ ਫਿਰ ਦਰਸ਼ਨ ਸ਼ਹੀਦਾਂ ਦੀ ਧਰਤੀ ਦੇ।
ਇਹ ਉਹੀ ਪਵਿੱਤਰ ਸਥਾਨ ਹੈ ਜਿੱਥੇ ਕਿ ਦੀਵਾਨ ਟੋਡਰਮਲ ਜੀ ਨੇ ਖੜੀ ਅਸ਼ਰਫੀਆਂ ਰੱਖ ਕੇ ਇਹ ਜਗ੍ਹਾ ਵਜ਼ੀਰ ਖਾਨ ਤੋਂ ਖਰੀਦੀ ਤੇ ਇੱਥੇ ਦੋਹੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ।
ਰੰਗ ਲਾਗੋ ਇਸ ਜੁਗ ਮੈਂ।
ਠਾਕੁਰ ਗਾਇ ਆਤਮ ਰੰਗ, ਸਗਲੀ ਪਾਵਨ ਧਾਮ ਦਇਆਲ।
ਦੋਸਤੋ, ਇਹ ਇੱਥੇ ਦਾ ਸਰੋਵਰ ਹੈ। ਮਾਫ ਕਰਨਾ ਦੋਸਤੋ, ਬਹੁਤ ਛੇਤੀ ਛੇਤੀ ਤੁਹਾਨੂੰ ਦਰਸ਼ਨ ਕਰਾਣੇ ਪੈ ਰਹੇ ਨੇ ਕਿਉਂਕਿ ਮੇਰੀ ਟ੍ਰੇਨ ਹੈ ਤੇ ਮੈਨੂੰ ਜਾਣਾ ਹੈ। ਇਸ ਵਾਰ ਮੈਂ 5 ਜਾਂ 6 ਸਾਲਾਂ ਤੋਂ ਇੱਥੇ ਲਗਾਤਾਰ ਆ ਰਿਹਾ, 3 ਦਿਨ ਰੁਕ ਕੇ ਜਾਂਦਾ ਸੀ ਸ਼ਹੀਦੀ ਜੋੜ ਸੰਮੇਲਨ ਤੇ।
ਦੋਸਤੋ, ਅਸੀਂ ਦਰਸ਼ਨ ਕੀਤੇ gurudwara ਜੋਤੀ ਸਰੂਪ ਸਾਹਿਬ ਦੇ ਤੇ ਹੁਣ ਅਸੀਂ ਜਾਵਾਂਗੇ gurudwara ਫਤਹਗੜ੍ਹ ਸਾਹਿਬ ਦੀ ਤਰਫ।
ਤਾਂ ਹੁਣ ਸਾਨੂੰ ਲੱਗ ਗਈ ਭੁੱਖ ਤੇ ਅਸੀਂ ਜਾ ਰਹੇ ਹਾਂ ਹੁਣ ਲੰਗਰ ਛਕਣ। ਇੱਥੇ ਨਾ ਇਦਾਂ ਦੇ ਲੰਗਰ ਦੇ ਸਟਾਲ ਲੱਗਦੇ ਨੇ ਇਦਾਂ ਦੇ, ਬੜਾ ਮਜ਼ਾ ਆਉਂਦਾ ਹੈ।
ਦੋਸਤੋ, ਲੰਗਰ ਛਕਣ 'ਚ ਇੰਨਾ ਆਨੰਦ ਆਇਆ ਕਿਉਂਕਿ ਇੱਥੇ ਪਲੇਟਾਂ ਨਹੀਂ ਸਨ, ਹੱਥਾਂ 'ਚ ਹੀ ਪ੍ਰਸ਼ਾਦੇ ਲਓ ਤੇ ਪ੍ਰਸ਼ਾਦਿਆਂ ਉੱਤੇ ਹੀ ਸਾਗ ਸਬਜ਼ੀ ਪਵਾਓ ਤੇ ਆਪਣੇ ਆਰਾਮ ਨਾਲ ਛਕੋ। ਇੱਥੇ ਮੈਨੂੰ ਮਿਲੇ ਪ੍ਰਸ਼ਾਦੇ, ਸਾਗ ਤੇ ਬ੍ਰੈਡ ਤੇ ਨਾਲੇ ਲੱਸੀ। ਇਹ ਆਨੰਦ ਹੀ ਆ ਗਿਆ ਦੋਸਤੋ ਲੰਗਰ ਛਕਣ ਦਾ। ਦੋਸਤੋ, ਇਹ ਸਾਡੇ ਵੀਰ ਜੀ ਸ਼ਰਧਾਈ ਛਕਦੇ ਪਏ ਨੇ ਮਜ਼ੇ ਨਾਲ ਤੇ ਡਰ ਵੀ ਰਹੇ ਨੇ ਕਿ ਗੱਡੀ ਚਲਾਣੀ ਹੈ।
ਦੋਸਤੋ, ਹਾਲੇ ਨਾ ਇੱਥੇ ਬਾਜ਼ਾਰ ਲੱਗਦਾ ਪੂਰਾ, ਇਹ ਸਾਰੀ ਥਾਂ ਹੈ ਨਾ ਜਿਹੜੀ, ਇੱਥੇ ਸਾਰਾ ਬਾਜ਼ਾਰ ਹੀ ਬਾਜ਼ਾਰ ਹੁੰਦਾ, ਪੂਰਾ ਪੈਰ ਰੱਖਣ ਦਾ ਥਾਂ ਨਹੀਂ ਹੁੰਦਾ। ਤੇ ਇੱਥੇ ਸ਼ਸਤਰਾਂ ਦਾ ਬਾਜ਼ਾਰ ਲੱਗਦਾ, ਸ਼ਸਤਰ ਵਿਕਦੇ ਨੇ ਇੱਥੇ, ਸ਼ਸਤਰ ਮਿਲਦੇ ਨੇ ਤੇ ਹਰ ਤਰ੍ਹਾਂ ਦੇ ਸ਼ਸਤਰ, ਕਿਰਪਾਨ, ਢਾਲ, ਕਿਰਪਾਨ, ਨੇਜਾ, ਹਰ ਤਰ੍ਹਾਂ ਦੇ ਸ਼ਸਤਰ ਇੱਥੇ ਮਿਲਣਗੇ ਉਸ ਟਾਈਮ 'ਚ। ਤੇ ਬਹੁਤ ਰੌਣਕ ਹੁੰਦੀ ਹੈ ਉਸ ਟਾਈਮ ਇੱਥੇ। ਆਉਣ ਵਾਲਾ ਹੈ 2-4 ਦਿਨਾਂ 'ਚ।
ਇਹ ਪੰਜਾਬ ਦੇ ਮੋਡੀਫਾਈ ਟਰੈਕਟਰ ਤੇ ਇਹ ਸਾਰੀ ਲੰਗਰ ਦੀ ਥਾਂ ਹੈ। ਇੱਥੇ ਦੇਖਣਾ, 2-4 ਦਿਨਾਂ 'ਚ ਟੈਂਟ ਹੀ ਟੈਂਟ ਹੋ ਜਾਣਗੇ ਲੰਗਰ ਦੇ।
ਇਹ ਸਾਡੇ ਵੀਰ ਜੀ ਲੰਗਰ ਦੀ ਤਿਆਰੀ ਕਰਦੇ ਹੋਏ, ਆਪਣਾ ਸ਼ਿਵਰ ਲਾਉਂਦੇ ਹੋਏ ਤੇ ਆਪਣਾ ਲੱਕੜ ਟਰਾਲੀ ਤੋਂ ਉਤਾਰਦੇ ਹੋਏ ਸਾਰੇ ਹੀ ਸੇਵਾ ਕਰਦੇ ਪਏ ਨੇ। ਇੰਨੇ ਮੋਟੇ ਮੋਟੇ ਮੋਢੇ ਕੱਟ ਕੇ ਲਿਆਏ ਨੇ ਤੇ ਇਹਨਾਂ ਨੂੰ ਸਾਰਿਆਂ ਨੂੰ ਉਤਾਰਨਗੇ ਤੇ ਸਾਰਾ ਹੀ ਜਿੱਥੇ ਤੱਕ ਹੁੰਦਾ ਜ਼ਿਆਦਾਤਰ ਚੁੱਲ੍ਹਿਆਂ ਤੇ ਹੀ ਕੰਮ ਹੁੰਦਾ ਹੈ, ਬਾਲਣ ਤੇ ਹੀ।
ਇਹ ਸਰਬਲੋ ਦੇ ਭਾਂਡੇ ਨੇ ਤੇ ਇਹ ਤੇਗੇ।
ਹੁਣ ਅਸੀਂ ਪਹੁੰਚ ਚੁੱਕੇ ਹਾਂ gurudwara ਫਤਹਗੜ੍ਹ ਸਾਹਿਬ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ।
ਵਾਹਿਗੁਰੂ ਸਾਹਿਬ ਜੀ। ਨਾਰਾਇਣ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ।
ਹਰ ਹਰ
ਹਰ
ਬਿਧ ਦਿਨੋ ਮੋਹਿ ਕਿਰਪਾ।
ਮਿੱਤਰੋ, ਇਹੀ ਉਹ ਪਵਿੱਤਰ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚਿਣਵਾਇਆ ਗਿਆ ਸੀ।
ਇਹ ਮਾਤਾ ਗੁਜਰੀ ਲੰਗਰ ਹਾਲ ਹੈ। ਦੋਸਤੋ, ਇੱਥੇ ਹੀ ਨਾ ਮੇਰੇ ਨਾਨਕੇ ਪਿੰਡ, ਪਿੰਡ ਬਹਿਲੋਲਪੁਰ, ਜ਼ਿਲ੍ਹਾ ਕਰਨਾਲ ਤੋਂ ਲੰਗਰ ਲਾਣ ਆਉਂਦੇ ਨੇ ਤੇ I think ਉਹ 3 ਜਾਂ 4 ਦਿਨ ਲੰਗਰ ਲਾਉਂਦੇ ਨੇ। ਇਹੀ ਉਹ ਥਾਂ ਹੈ ਜਿੱਥੇ ਚਾਹ ਪਕੌੜੇ ਦਾ ਲੰਗਰ ਲੱਗਦਾ ਹੈ। ਦੋਸਤੋ, ਅਗਰ ਤੁਸੀਂ ਜਾਓ ਤੇ ਇੱਥੇ ਚਾਹ ਪਕੌੜਿਆਂ ਦਾ ਲੰਗਰ ਜ਼ਰੂਰ ਛਕ ਕੇ ਆਇਓ, ਜੋ ਕਿ ਮੇਰੇ ਮਾਮੇ ਹੁੰਦੇ ਨੇ ਸਾਰੇ। ਹੁਣ ਅਸੀਂ ਪਹੁੰਚ ਚੁੱਕੇ ਹਾਂ gurudwara ਬਾਬਾ ਮੋਤੀ ਰਾਮ ਮਹਿਰਾ ਜੀ। ਆਹ ਮੋਤੀ ਰਾਮ ਮਹਿਰਾ ਜੀ ਉਹ ਨੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਦੁੱਧ ਪਿਆਉਣ ਦੀ ਸੇਵਾ ਲਿੱਤੀ ਸੀ। ਇਹ ਦੁੱਧ ਪਿਆਉਣ ਦੀ ਸੇਵਾ ਕਰਕੇ ਉਹਨਾਂ ਨੂੰ ਆਪਣਾ ਪੂਰਾ ਪਰਿਵਾਰ ਕੋਹਲੂ ਵਿੱਚ ਪੀਸਣ ਦੀ ਸਜ਼ਾ ਦਿੱਤੀ ਗਈ ਸੀ, ਜੋ ਕਿ ਉਹਨਾਂ ਨੇ ਹੱਸਦੇ ਹੱਸਦੇ ਕਬੂਲ ਕੀਤੀ। ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਧੰਨ ਗੁਰੂ, ਧੰਨ ਗੁਰੂ ਪਿਆਰੇ।
ਜੇ ਲਾਇ ਰਹਾ ਲਿਵ ਤਾਰ, ਜੇ ਬੰਨਾ ਪੁਰਿਆ।
ਕਿਵ ਸਚਿਆਰਾ ਹੋਈਐ, ਕਿਵ ਕੂੜੇ ਸੁੱਟੇ ਪਾਰ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਏ।
ਹੁਕਮੀ ਹੋਵਣ ਜੀਅ, ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ।
ਇਹੀ ਉਹ ਪਵਿੱਤਰ ਗਲਾਸ ਨੇ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦੇ ਨੇ ਅਤੇ ਮਾਤਾ ਗੁਜਰੀ ਜੀ ਨੇ ਦੁੱਧ ਛਕਿਆ ਸੀ। ਇਹ ਇੱਕ ਪੇਂਟਿੰਗ 'ਚ ਦਰਸਾਇਆ ਗਿਆ ਹੈ ਕਿ ਕਿਵੇਂ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀਸ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਧੰਨ ਗੁਰੂ, ਧੰਨ ਗੁਰੂ ਪਿਆਰੇ। ਦੋਸਤੋ, ਤੁਹਾਨੂੰ ਕਿੱਦਾਂ ਲੱਗਿਆ ਸਾਡਾ ਅੱਜ ਦਾ ਵਲੋਗ? ਸਾਰੇ ਹੀ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ।